ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਮੇਰੇ YouTube channel KP Dhariwal ਦੇ ਵਿੱਚ। ਤੇ ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਸੋਚਦੇ ਹੋਵੋਗੇ ਕਿ ਇਹ ਕੀ ਹੋ ਰਿਹਾ ਵਾ। ਸੋ ਅੱਜ ਮੈਂ ਵਾਲ ਕਟਿੰਗ ਕਰਵਾਉਣ ਗਈ ਸੀ ਆਪਣੇ ਸਰਦਾਰ ਸਾਹਿਬ ਜੀ ਦੇ ਗਈ ਸੀ ਗਾਹਾਂ, ਇਹ ਆਪਣੇ ਉਸਤਾਦ ਜੀ ਕੋਲ ਲੈ ਕੇ ਗਏ ਸੀ ਅੱਜ ਮੈਨੂੰ। ਪਹਿਲਾਂ ਵਾਲ ਇਹਨਾਂ ਨੇ ਮੇਰੇ ਡਰਾਈ ਕੀਤੇ, ਕਿਉਂਕਿ ਥੋੜ੍ਹੇ ਥੋੜ੍ਹੇ ਵਾਲ ਸਿੱਲ੍ਹੇ ਸੀਗੇ ਤੇ ਵੀਰ ਜੀ ਕਹਿੰਦੇ ਪ੍ਰੋਪਰ ਪਹਿਲਾਂ ਵਾਲ ਧਾਰੀਵਾਲ ਸਾਹਿਬ ਜੀ ਤੁਸੀਂ ਸੁਕਾ ਲਓ, ਤੇ ਫਿਰ ਸਿਲਸਿਲਾ ਹੋਇਆ ਪ੍ਰੈਸਿੰਗ ਦਾ। ਸੋ ਫਿਰ ਇਹਨਾਂ ਨੇ ਮੇਰੇ ਵਾਲ ਪ੍ਰੈਸ ਕੀਤੇ, ਕਿਉਂਕਿ ਜਿਹਨਾਂ ਦੀ ਆਪਾਂ ਸ਼ੋਪ 'ਤੇ ਗਏ ਸੀਗੇ, ਇਹ ਮੇਰੇ ਹਸਬੈਂਡ ਦੇ, ਜਾਣੀ ਕਿ ਧਾਰੀਵਾਲ ਸਾਹਿਬ ਜੀ ਦੇ ਉਸਤਾਦ ਜੀ ਨੇ। ਤੁਸੀਂ ਦੇਖ ਸਕਦੇ ਹੋ, ਜਿਹੜੀ ਕਟਿੰਗ ਹੈ ਇਹ ਮੇਰੇ ਇਹਨਾਂ ਵੀਰ ਜੀ ਨੇ ਹੀ ਕੀਤੀ ਸੀਗੀ। ਸੋ ਮੋਰਿੰਡੇ ਦੇ ਵਿੱਚ ਕਾਫੀ ਫੇਮਸ ਹੈ ਇਹ ਹਾਲੀਵੁੱਡ ਬਾਲੀਵੁੱਡ ਵਾਲੇ। ਸੋ ਇਹਨਾਂ ਦੀ ਜਿਹੜੇ ਸੈਲੂਨ ਹੈ ਜੀ, ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਤਾਂ ਤੁਹਾਨੂੰ ਅਸੀਂ ਉਹ ਵੀ ਦੱਸਾਂਗੇ ਵੀ ਕਿਹੜੀ ਸਾਈਡ 'ਤੇ ਹੈ ਅਤੇ ਕੀ ਇਹਨਾਂ ਦਾ ਐਡਰੈਸ ਹੈਗਾ ਵਾ। ਕਿਉਂਕਿ ਮੈਂ ਕਦੇ ਵੀ ਕਟਿੰਗ ਕਰਵਾਉਂਦੀ ਹਾਂ, ਮੋਸਟਲੀ ਜ਼ਿਆਦਾ ਵੀਰ ਜੀ ਤੋਂ ਕਰਵਾਉਂਦੀ ਹਾਂ ਜਾਂ ਧਾਰੀਵਾਲ ਸਾਹਿਬ ਜੀ ਤੋਂ ਹੀ ਕਰਵਾਉਂਦੀ ਹੁੰਦੀ ਹਾਂ ਮੈਂ। ਸੋ ਜਿਹੜੇ ਵੀਰ ਜੀ ਕਟਿੰਗ ਕਰਦੇ ਨਾ, ਤਸੱਲੀ ਬਖਸ਼ ਕਰ ਦਿੰਦੇ ਨੇ। ਤਾਂ ਇਹ ਵੀ ਜਦ ਕੰਮ ਸਿੱਖੇ ਸੀ, ਜੋ ਕੁਛ ਵੀ ਇਹ ਅੱਜ ਹੈਗੇ ਨੇ, ਇਹ ਵੀਰ ਜੀ ਦੀ ਵਜ੍ਹਾ ਨਾਲ ਹੀ ਨੇ। ਇਹਨਾਂ ਦਾ ਨਾਮ ਹੈਗਾ ਜੀ ਰਿੱਕੀ ਰਾਮ ਅਤੇ ਇਹਨਾਂ ਦੀ ਸ਼ੋਪ ਦਾ ਨਾਮ, ਸਲੂਨ ਦਾ ਨਾਮ ਹੈਗਾ ਜੀ ਹਾਲੀਵੁੱਡ ਬਾਲੀਵੁੱਡ ਯੂਨੀਸੈਕਸ ਸਲੂਨ, ਠੀਕ ਹੈ ਜੀ। ਸੋ ਸਾਰੇ ਜਣੇ ਵਿਜ਼ਿਟ ਕਰਿਆ ਕਰੋ। ਇਹਨਾਂ ਦੇ ਜਿਹੜਾ ਕੰਮ ਆ ਬਹੁਤ ਵਧੀਆ ਕਰਦੇ ਨੇ, ਸਰਵਿਸ ਬਹੁਤ ਵਧੀਆ ਜੀ ਇਹਨਾਂ ਦੀ। ਸਾਡਾ ਤਾਂ ਚਲੋ ਵੀਰ ਜੀ ਹੁਣਾਂ ਨਾਲ ਘਰ ਵਾਂਗੂ ਹੀ ਹੈ। ਅਸੀਂ ਤਾਂ ਇਹਨਾਂ ਦੇ ਮਤਲਬ ਕਿ ਇੱਕ ਤਰ੍ਹਾਂ ਦੇ ਫੈਮਿਲੀ ਮੈਂਬਰ ਹੀ ਤੁਸੀਂ ਸਮਝ ਲਓ, ਕਿਉਂਕਿ ਅੱਜ ਜੇ ਇਹ ਪੈਰਾਂ 'ਤੇ ਸਟੈਂਡ ਹੈਗੇ ਨੇ ਤੇ ਵੀਰ ਜੀ ਦੀ ਵਜ੍ਹਾ ਨਾਲ ਹੀ ਨੇ। ਜੇ ਵੀਰ ਜੀ ਨੇ ਇਹਨਾਂ ਨੂੰ ਕੰਮ ਸਿਖਾਇਆ ਸੀ ਤਾਂ ਹੀ ਇਹ ਪੈਰਾਂ 'ਤੇ ਸਟੈਂਡ ਹੋ ਪਾਏ ਨੇ। ਕਿਉਂਕਿ ਮੈਂ ਮੈਰਿਜ ਵਗੈਰਾ ਆ ਰਹੀ ਸੀ ਕਜ਼ਨ ਸਿਸਟਰ ਦੀ ਧਾਰੀਵਾਲ ਸਾਹਿਬ ਦੇ, ਤਾਂ ਕਾਫੀ ਮਨ ਕਰ ਰਿਹਾ ਸੀਗਾ ਕਿ ਕਿਉਂ ਨਾ ਮੈਂ ਵੀ ਹੇਅਰ ਕੱਟ ਕਰਵਾ ਲਵਾਂ। ਮੈਂ ਕਾਫੀ ਦਿਨਾਂ ਤੋਂ ਕਹਿ ਰਹੀ ਸੀਗੀ। ਤਾਂ ਫਿਰ ਕੱਲ੍ਹ ਮਾਰਨਿੰਗ 'ਚ ਅਸੀਂ ਵੀਰ ਜੀ ਨੂੰ ਫੋਨ ਕੀਤਾ ਸੀਗਾ, ਕਿਉਂਕਿ ਇਹਨਾਂ ਕੋਲ ਟਾਈਮ ਨਹੀਂ ਹੁੰਦਾ ਇੰਨਾ, ਤਾਂ ਇਸ ਕਰਕੇ ਅਪੋਇੰਟਮੈਂਟ ਲੈ ਕੇ ਜਾਣਾ ਪੈਂਦਾ, ਸਾਨੂੰ ਵੀ ਜਾਣਾ ਪੈਂਦਾ ਅਤੇ ਫੋਨ ਕਰਕੇ ਹੀ ਜਾਣਾ ਪੈਂਦਾ ਵਾ। ਤਾਂ ਫਿਰ ਵੀਰ ਜੀ ਕਹਿੰਦੇ ਸੀ, ਕੋਈ ਨਾ ਜੀ, ਤੁਸੀਂ ਜਦ ਮਰਜ਼ੀ ਆਓ, ਤੁਹਾਡਾ ਆਪਣਾ ਸਲੂਨ ਆ, ਤੁਸੀਂ ਆ ਕੇ ਕਟਿੰਗ ਜਦ ਮਰਜ਼ੀ ਕਰਵਾ ਸਕਦੇ ਹੋ। ਅਤੇ ਵੀਰ ਜੀ ਨੇ ਫਿਰ ਕਟਿੰਗ ਸਟਾਰਟ ਕੀਤੀ, ਕਿਉਂਕਿ ਮੈਂ ਵੀਰ ਜੀ ਦੇ ਸਿਰ 'ਤੇ ਸੁੱਟ ਦਿੰਦੀ ਹਾਂ। ਮੈਨੂੰ ਪੁੱਛਣਗੇ, ਬੇਟਾ ਦੱਸੋ ਤੁਸੀਂ ਕਿਹੜੀ ਕਟਿੰਗ ਕਰਵਾਉਣੀ ਹੈ? ਮੈਂ ਕਹਿੰਦੀ ਹਾਂ, ਵੀਰ ਜੀ ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ, ਤੁਹਾਨੂੰ ਲੱਗਦਾ ਵੀ ਮੇਰੇ 'ਤੇ ਵਧੀਆ ਲੱਗੂਗੀ, ਤੁਸੀਂ ਉਹ ਕਟਿੰਗ ਕਰ ਦਿਓ। ਫਿਰ ਵੀਰ ਜੀ ਨੇ ਮੇਰੀ, ਮਤਲਬ ਕਿ ਹਮੇਸ਼ਾ ਮੈਂ ਇਹੀ ਕਟਿੰਗ ਕਰਵਾਉਂਦੀ ਹਾਂ, ਲੇਅਰ ਵਾਲੀ ਕਟਿੰਗ ਹੀ ਕਰਵਾਉਂਦੀ ਹਾਂ ਮੈਂ ਹਮੇਸ਼ਾ। ਅਤੇ ਵੀਰ ਜੀ ਨੇ ਸੈਟਿੰਗ ਵੀ ਮੇਰੇ ਵਾਲਾਂ ਦੀ ਬਹੁਤ ਵਧੀਆ ਕੀਤੀ ਸੀਗੀ। ਅਤੇ ਮੈਂ ਤਸੱਲੀ ਬਖਸ਼ ਕੰਮ ਜੇ ਕਰਵਾਉਣਾ ਤਾਂ ਮੈਂ ਵੀਰ ਜੀ ਕੋਲ ਹੀ ਕਰਵਾਉਂਦੀ ਹਾਂ। ਅਤੇ ਫਿਰ ਇਹ ਵੀਰ ਜੀ ਦੇ ਨਾਲ ਲੱਗ ਕੇ ਕਟਿੰਗ ਕਰ ਕੁਰ ਦਿੰਦੇ ਨੇ ਮੇਰੀ। ਅਤੇ ਤੁਸੀਂ ਦੇਖ ਸਕਦੇ ਹੋ ਵੀਰ ਜੀ ਪੂਰੀ ਰੀਝ ਨਾਲ ਕਰ ਰਹੇ ਨੇ। ਆਪਣੇ ਕਸਟਮਰ ਛੱਡਤੇ ਉਹਨਾਂ ਨੇ, ਕਹਿੰਦੇ ਨਹੀਂ ਆ ਜਾ ਪੁੱਤ, ਮੈਂ ਪਹਿਲਾਂ ਤੇਰੀ ਕਟਿੰਗ ਕਰਦਾ। ਸੋ ਇਹਨਾਂ ਦਾ ਲੇਡੀਜ਼ ਔਰ ਜੈਂਟਸ ਇਕੱਠਾ ਹੀ ਹੈ ਜੀ। ਅਤੇ ਵੀਰ ਜੀ ਦੇਖ ਲਓ, ਛੋਟੀ ਜਿਹੀ ਸ਼ਾਪ ਤੋਂ ਹੀ ਇਹਨਾਂ ਦੇ ਬੇਟੇ ਸੈੱਟ ਕੀਤੇ ਨੇ ਇਹਨਾਂ ਦੇ। ਇਹਨਾਂ ਦੇ ਦੋ ਜਿਹੜੇ ਕਿ ਸਲੂਨ ਹੈਗੇ ਨੇ, ਨਿਊਜ਼ੀਲੈਂਡ ਦੇ ਵਿੱਚ ਵੀ ਹੈਗੇ ਨੇ, ਇਹਨਾਂ ਦੇ ਬੇਟੇ ਉੱਥੇ ਸੈੱਟ ਨੇ। ਤੇ ਦੇਖ ਲਓ ਤੁਸੀਂ ਵੀਰ ਜੀ ਦੀ ਮਿਹਨਤ, ਇਹਨਾਂ ਨੇ ਇਹੀ ਸ਼ਾਪ ਦੇ ਉੱਪਰੋਂ ਨਿਊਜ਼ੀਲੈਂਡ ਦੇ ਵਿੱਚ ਬੇਟੇ ਸੈੱਟ ਕੀਤੇ, ਬੇਟਿਆਂ ਨੂੰ ਉੱਥੇ ਸਲੂਨ ਉਹ ਕਰਕੇ ਦਿੱਤਾ, ਓਪਨ ਕਰਕੇ ਦਿੱਤਾ। ਸਿਰਫ ਕਹਿੰਦੇ ਨੇ ਕਿ ਮਿਹਨਤ ਕਦੇ ਨਾ ਕਦੇ ਤਾਂ ਜ਼ਰੂਰ ਰੰਗ ਲੈ ਕੇ ਹੀ ਆਉਂਦੀ ਆ। ਸੋ ਇਹਨਾਂ ਦੀ ਮਿਹਨਤ ਰੰਗ ਲੈ ਕੇ ਆਈ ਆ। ਸੋ ਅਸੀਂ ਵੀ ਖੁਸ਼ ਹਾਂ ਕਿ ਧਾਰੀਵਾਲ ਸਾਹਿਬ ਜੀ ਨੂੰ ਇਹਨਾਂ ਨੇ ਸਟੈਂਡ ਕੀਤਾ। ਫਸਟ ਟਾਈਮ ਕੰਮ ਜਦ ਸਿੱਖਣ ਲੱਗੇ ਸੀਗੇ ਤੇ ਵੀਰ ਜੀ ਨੇ ਹੀ ਇਹਨਾਂ ਨੂੰ ਕੰਮ ਸਿਖਾਇਆ ਸੀਗਾ। ਸੋ ਬਹੁਤ ਖੁਸ਼ੀ ਹੁੰਦੀ ਜਦ ਅਸੀਂ ਇਹਨਾਂ ਦੇ ਕੋਲ ਜਾਂਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਕੰਮ ਕਰਦੇ ਐਨ ਪੂਰੀ ਤਸੱਲੀ ਨਾਲ ਕਰਦੇ ਨੇ। ਐਂ ਨਹੀਂ ਕਿ ਅਸੀਂ ਘਰ ਦੇ ਮੈਂਬਰ ਹਾਂ, ਸਾਡੇ ਤਸੱਲੀ ਨਾਲ ਕਰਦੇ ਆ। ਇਹ ਸਾਰਿਆਂ ਦਾ ਕੰਮ ਇੰਨੇ ਹੀ ਤਸੱਲੀ ਪੂਰਵਕ ਕਰਦੇ ਨੇ। ਸੋ ਇਹਨਾਂ ਦੀ ਸ਼ੋਪ ਤੇ, ਇਹਨਾਂ ਦੇ ਸਲੂਨ ਦੇ ਵਿੱਚ ਜ਼ਰੂਰ ਵਿਜ਼ਿਟ ਕਰਿਆ ਕਰੋ ਜੀ। ਇਹਨਾਂ ਦਾ ਐਡਰੈਸ ਹੈਗਾ ਰੇਲਵੇ ਰੋਡ, ਨੀਅਰ ਅਬਾਊਟ ਇੱਕ ਧਰਮਸ਼ਾਲਾ ਹੈਗੀ ਹੈ। ਮੈਨੂੰ ਪ੍ਰੋਪਰ ਐਡਰੈਸ ਤੁਹਾਨੂੰ ਮੈਂ ਉਹ ਵੀ ਕਿਸ ਦਿਨ ਆਪਣੀ ਆਈਡੀ ਦੇ ਵਿੱਚ ਮੈਂਸ਼ਨ ਕਰ ਦਾਂਗੀ। ਤੇ ਮੇਨ ਮਾਰਕੀਟ ਦੇ ਵਿੱਚ ਹੀ ਹੈ, ਕੋਤਵਾਲੀ ਸਾਹਿਬ ਤੋਂ ਅੱਗੇ railway road, Ramlila road ground ਵੀ ਕਹਿ ਦਿੰਦੇ ਨੇ, ਰਾਮਲੀਲਾ ਰੋਡ ਵੀ ਕਹਿ ਦਿੰਦੇ ਨੇ। ਇਹਨਾਂ ਦੀ ਸ਼ੋਪ ਉੱਥੇ ਕਾਫੀ ਮਸ਼ਹੂਰ ਆ, ਜਿਹਨੂੰ ਮਰਜ਼ੀ ਬੰਦਾ ਪੁੱਛ ਲੈਂਦਾ ਕਿ ਹਾਲੀਵੁੱਡ ਬਾਲੀਵੁੱਡ ਵਾਲਿਆਂ ਦੇ ਜਾਣਾ ਆ। ਤੇ ਬਸ ਮੈਨੂੰ ਤਾਂ ਇਹੀ ਹੈਰਾਨੀ ਹੁੰਦੀ ਹੈ ਕਿ ਛੋਟੇ ਜਿਹੀ ਸ਼ੋਪ ਤੋਂ ਦੇਖ ਲਓ ਉੱਠ ਕੇ ਇਹ ਵੀ ਸੈੱਟ ਹੋਏ, ਮੇਰੇ ਹਸਬੈਂਡ ਨੂੰ ਸੈੱਟ ਕੀਤਾ ਇਹਨਾਂ ਨੇ, ਆਪਣੇ ਬੇਟੇ ਸੈੱਟ ਕੀਤੇ ਨਿਊਜ਼ੀਲੈਂਡ ਦੇ ਵਿੱਚ। ਦੋ ਬੇਟੇ ਨੇ ਇਹਨਾਂ ਦੇ, ਦੋਨਾਂ ਬੇਟਿਆਂ ਨੂੰ ਉੱਥੇ ਅਲੱਗ-ਅਲੱਗ ਇਹਨਾਂ ਨੇ ਸਲੂਨ ਸੈੱਟ ਕਰਕੇ ਦਿੱਤੇ ਨੇ। ਸੋ ਬਹੁਤ ਵਧੀਆ। ਹੁਣ ਤੁਹਾਨੂੰ ਅਸੀਂ ਇਹਨਾਂ ਦੀ ਸ਼ੋਪ ਦਾ ਪੂਰਾ ਬਾਹਰੋਂ ਵੀ ਵਿਊ ਦਿਖਾਵਾਂਗੇ। ਤੇ ਵੀਰਾ ਹਾਲਾਂਕਿ ਅੱਜ ਬਿਜ਼ੀ ਬਹੁਤ ਸੀਗਾ, ਪਰ thanks for ਵੀਰ ਜਿਨ੍ਹਾਂ ਨੇ ਮੇਰੇ ਲਈ ਟਾਈਮ ਕੱਢਿਆ। ਸੋ ਮੈਂ ਬਹੁਤ ਖੁਸ਼ ਸੀ ਕਿਉਂਕਿ ਮੈਂ ਜਿੱਦਾਂ ਦੀ ਕਟਿੰਗ ਚਾਹੁੰਦੀ ਸੀਗੀ, ਉਵੇਂ ਦੀ ਮੇਰੀ ਕਟਿੰਗ ਹੋ ਚੁੱਕੀ ਆ। ਹਲੇ ਮੈਂ ਵੈਸੇ ਵਾਲ ਆਪਣੇ ਸਮੂਥ ਵੀ ਕਰਾਉਣੇ ਸੀ ਤੇ ਵੀਰ ਜੀ ਕਹਿੰਦੇ ਤੇਰੇ ਕਲਰ ਹੋਇਆ ਹੋਇਆ, ਟਰਾਈ ਕਰਕੇ ਦੇਖਾਂਗੇ, ਜੇ ਹੋ ਸਕਿਆ ਤਾਂ ਉਹ ਵੀ ਜ਼ਰੂਰ ਕਰਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਤਸੱਲੀ। ਮੈਂ ਹਾਲੇ ਕਹਿ ਰਹੀ ਹਾਂ, ਚਲੋ ਵੀਰ ਜੀ ਕੋਈ ਨਾ, ਤੁਸੀਂ ਕਸਟਮਰ ਅਟੈਂਡ ਕਰੋ, ਇਹ ਕਰ ਦਿੰਦੇ ਨੇ। ਕਹਿੰਦੇ ਨਹੀਂ, ਮੈਂ ਪੂਰਾ ਤਸੱਲੀ ਕੰਮ ਦੀ ਕਰਕੇ, ਤੂੰ ਖੁਸ਼ ਹੋਣੀ ਚਾਹੀਦੀ ਹੈ ਕਟਿੰਗ ਦੇ ਵਿੱਚ, ਤੈਨੂੰ ਫੇਰ ਭੇਜਾਂਗੇ ਆਪਾਂ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦੀ ਕਟਿੰਗ ਤੇ ਇਹਨਾਂ ਨੇ ਸਟ੍ਰੇਟਨਰ ਨਾਲ ਹੀ ਰੋਲ ਵਗੈਰਾ ਸਾਰਾ ਕੁਝ ਕਰ ਲੈਂਦੇ ਨੇ। ਜਿਵੇਂ ਕਹਿੰਦੇ ਨੇ ਕਿ ਪੁਰਾਣੇ ਬੰਦੇ ਹੰਢੇ ਹੋਏ ਹੁੰਦੇ ਨੇ ਕੰਮਾਂ ਦੇ ਵਿੱਚ, ਵੀਰ ਜੀ ਐਨ ਹੰਢੇ ਹੋਏ, ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਮੁੰਡੇ ਸੈੱਟ ਕੀਤੇ ਨੇ ਇਹ ਕੰਮ ਦੇ ਵਿੱਚ। ਸੋ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ ਮੇਰਾ। ਤੇ ਕਟਿੰਗ ਸਾਰਿਆਂ ਨੂੰ ਕਿਵੇਂ ਲੱਗੀ ਹੈ, ਜ਼ਰੂਰ ਦੱਸਿਓ ਮੈਨੂੰ। ਤੇ ਮੇਰੇ ਚੈਨਲ ਨੂੰ ਜਿਹਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਸਬਸਕ੍ਰਾਈਬ ਕੀਤੋ। ਅੰਦਰ ਲੇਡੀਜ਼ ਵਾਲੇ ਰੂਮ ਦੇ ਵਿੱਚ, ਮਤਲਬ ਜਿਹੜਾ ਇਹਨਾਂ ਨੇ ਕੈਬਿਨ ਬਣਾਇਆ ਹੋਇਆ, ਉਹਦੇ ਵਿੱਚ ਸਮੂਥ ਕਰ ਰਹੇ ਸੀ ਵਾਲਾਂ ਦਾ। ਉਹ ਵਿੱਚ ਛੱਡ ਕੇ ਹੀ ਇਹਨਾਂ ਨੇ ਪਹਿਲਾਂ ਮੇਰੀ ਕਟਿੰਗ ਕੀਤੀ ਹੈ। ਦੇਖੋ, ਸਮੂਥ ਵੀ ਵੀਰ ਜੀ ਖੁਦ ਕੰਮ ਕਰਦੇ ਨੇ, ਐਂ ਨਹੀਂ ਹੈਗਾ ਕਿ ਮੁੰਡਿਆਂ ਤੋਂ ਕਰਵਾਉਂਦੇ ਨੇ। ਕੰਮ ਵੀ ਇਹ ਸਾਰਾ ਆਪਣਾ ਕਟਿੰਗ ਦਾ ਹੋ ਗਿਆ, ਸਮੂਥਿੰਗ ਵਗੈਰਾ ਹੋ ਗਈ, ਸਾਰੀ ਆਪ ਹੀ ਕਰਦੇ ਨੇ ਇਹ।
ਤੇ ਮੁੰਡੇ ਵੀ ਇਹਨਾਂ ਨੇ ਰੱਖੇ ਹੋਏ ਨੇ, ਕੁੜੀਆਂ ਵੀ ਪਤਾ ਨਹੀਂ ਇਹਨਾਂ ਨੇ ਕਿੰਨੀਆਂ ਸੈੱਟ ਕਰਤੀਆਂ ਨੇ ਸਿਖਾ ਤੇ। ਤੇ ਇਹ ਇਹਨਾਂ ਦੇ ਅੰਦਰ ਕੈਬਿਨ ਬਣਿਆ ਹੋਇਆ ਲੇਡੀਜ਼ ਲਈ, ਇਹ ਸਪੈਸ਼ਲ ਕੈਬਿਨ ਹੈ, ਇੱਥੇ ਲੇਡੀਜ਼ ਦਾ ਹੀ ਹੈ ਇਹਨਾਂ ਦਾ। ਤੇ ਕਾਫੀ ਦੂਰੋਂ ਦੂਰੋਂ ਵੀ ਆਉਂਦੇ ਨੇ। ਤੇ ਇਹ ਹੈਗਾ ਜੀ ਇਹਨਾਂ ਦੀ ਬਾਹਰਲਾ ਸ਼ਾਪ ਦਾ, ਸੈਲੂਨ ਦਾ ਲੁੱਕ ਹੈ ਜੀ। ਤੁਸੀਂ ਸੋਚੋਗੇ ਇਹ ਤਾਂ ਛੋਟੀ ਜਿਹੀ ਸ਼ਾਪ ਹੈ। ਨਹੀਂ, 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 ਸ਼ਾਪ ਛੋਟੀ ਤੇ ਨਾ ਜਾਇਓ ਤੁਸੀਂ, ਕੰਮ ਤਸੱਲੀ ਬਖਸ਼ ਹੈ ਇਹਨਾਂ ਦਾ ਪੂਰਾ। ਸੋ ਆਹ ਇਹਨਾਂ ਦੀ ਬਾਹਰ ਦਾ ਵਾ, ਤੁਸੀਂ ਉੱਪਰ ਦੇਖ ਲਿਆ ਹੋਣਾ, ਹਾਲੀਵੁੱਡ ਬਾਲੀਵੁੱਡ, ਠੀਕ ਹੈ। ਮੂਹਰੇ ਇਹਨਾਂ ਦੇ ਜੈਂਟਸ ਦਾ ਆ ਤੇ ਅੰਦਰ ਲੇਡੀਜ਼ ਵੀ ਆਉਂਦੀਆਂ ਨੇ, ਕੋਈ ਆਏਂ ਨਹੀਂ ਵੀ ਝਿਜਕਦੀਆਂ ਨੇ, ਕਿਉਂਕਿ ਪੁਰਾਣੇ ਕਸਟਮਰ ਸਾਰੇ ਹੁੰਦੇ ਨੇ, ਕਾਫੀ ਦੂਰੋਂ ਦੂਰੋਂ ਆਉਂਦੇ ਨੇ। ਤੇ ਅੰਦਰ ਦੇਖੋ, ਮੈਂ ਦੁਬਾਰਾ ਗਈ ਤੇ ਫੇਸ ਸਮੂਥ ਵਗੈਰਾ ਕਰ ਰਹੇ ਸੀ ਵੀਰ ਜੀ। ਸੋ thank you ਵੀਰ ਜੀ। ਤੁਹਾਨੂੰ vlog ਕਿਵੇਂ ਲੱਗਿਆ ਮੇਰਾ, ਪਲੀਜ਼ ਦੱਸਿਓ।